ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਬੀਤੀ ਰਾਤ ਬਾਬਾ ਭਾਈ ਗੁਰਦਾਸ ਕੋਲ ਮਜ਼ਦੂਰ ਪਰਿਵਾਰ ਦਾ ਜੋ ਘਰ ਹੈ, ਉਹਨਾਂ ਦੇ ਘਰ ਦੇ ਸਾਹਮਣੇ ਨਗਰ ਕੌਂਸਲ ਦੇ ਖੰਭੇ ਲੱਗੇ ਹੋਏ ਹਨ। ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ 'ਚੋਂ ਕਾਫੀ ਖੰਭਿਆਂ ਵਿੱਚ ਕਰੰਟ ਆਉਂਦਾ ਹੈਗਾ। ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ, ਪਰ ਇਸ ਦਾ ਕੋਈ ਹੱਲ ਨਹੀਂ ਕਰਿਆ। ਖੰਭੇ ਦੇ ਵਿੱਚ ਜੋ ਡੱਬੀ ਬਣੀ ਹੁੰਦੀ ਹੈ, ਉਸ ਵਿੱਚ ਨੰਗੀਆਂ ਤਾਰਾਂ ਸੀ, ਜਿਸ ਕਾਰਨ ਖੰਭੇ ਵਿੱਚ ਕਰੰਟ ਆਇਆ ਹੋਇਆ ਸੀ। ਇਸ ਮਜ਼ਦੂਰ ਪਰਿਵਾਰ ਦਾ 8 ਸਾਲ ਦਾ ਬੇਟਾ ਸੀ, ਇਕਲੌਤਾ ਬੇਟਾ ਸੀ, ਜਿਸ ਦਾ ਕਰੰਟ ਲੱਗਣ ਕਾਰਨ ਮੌਤ ਹੋ ਗਈ, ਕਿਉਂਕਿ ਖੰਭੇ ਵਿੱਚ ਕਰੰਟ ਆਇਆ ਸੀ। ਬੱਚੇ ਖੇਡ ਰਹੇ ਸੀ, ਜਿਉਂ ਹੀ ਬੱਚੇ ਨੇ ਖੰਭੇ ਨੂੰ ਹੱਥ ਲਾਇਆ ਤਾਂ ਕਰੰਟ ਆਉਣ ਕਾਰਨ ਤੁਰੰਤ ਉਸ ਦੀ ਮੌਤ ਹੋ ਗਈ। ਇਸ ਮੌਕੇ ਕਾਫੀ ਬਜ਼ੁਰਗਾਂ ਨਾਲ ਗੱਲ ਕਰਨ ਤੇ ਦੱਸਿਆ ਕਿ ਇਹਨਾਂ ਖੰਭਿਆਂ ਵਿੱਚ ਹਮੇਸ਼ਾ ਕਰੰਟ ਰਹਿੰਦਾ ਹੈ, ਆਮ ਹੀ ਲੋਕਾਂ ਨੂੰ ਕਰੰਟ ਦੇ ਝਟਕੇ ਲੱਗਦੇ ਰਹਿੰਦੇ ਹਨ। ਨਗਰ ਕੌਂਸਲ ਦੀ ਅਣਗਹਿਲੀ ਕਾਰਨ ਇੱਕ 8 ਸਾਲਾਂ ਦਾ ਬੱਚੇ ਦੀ ਜਾਨ ਚਲੀ ਗਈ ਹੈ। ਇਸ ਲਈ ਜ਼ਿੰਮੇਵਾਰ ਕੌਣ ਹੈ? ਕਿਉਂਕਿ ਪਰਿਵਾਰ ਨੂੰ ਦੁਬਾਰਾ ਬੇਟਾ ਨਹੀਂ ਮਿਲੇਗਾ। ਇਸ ਨਗਰ ਕੌਂਸਲ ਦੀ ਗਲਤੀ ਕਾਰਨ ਇੱਕ 8 ਸਾਲ ਦਾ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ, ਜੋ ਵੀ ਅਧਿਕਾਰੀ ਨੇ ਜਿਨ੍ਹਾਂ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਹੈ, ਇਕਲੌਤੇ ਬੱਚੇ ਦੀ ਜਾਨ ਗਈ ਹੈ, ਉਸ ਨੂੰ ਉਹਨਾਂ ਅਧਿਕਾਰੀਆਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਜਾ ਕੇ ਵੇਖਿਆ ਜਾਵੇ, ਸਾਰੇ ਖੰਭਿਆਂ ਨੂੰ ਵੇਖ ਕੇ ਬਹੁਤ ਪਤਾ ਲੱਗੇਗਾ, ਵੇਖਣ ਤੋਂ ਹੀ ਡਰ ਲੱਗਦਾ ਹੈ ਕਿ ਖੰਭਿਆਂ ਵਿੱਚ ਹਮੇਸ਼ਾ ਕਰੰਟ ਰਹਿੰਦਾ ਹੈ, ਪਰ ਨਗਰ ਕੌਂਸਲ ਦੀ ਇੰਨੀ ਵੱਡੀ ਅਣਗਹਿਲੀ ਕਿਉਂ ਹੈ? ਕਿਉਂ ਨਹੀਂ ਇਹਨਾਂ ਖੰਭਿਆਂ ਵਿੱਚੋਂ ਜੋ ਕਰੰਟ ਹੈ ਉਸ ਨੂੰ ਠੀਕ ਕੀਤਾ ਜਾਂਦਾ? ਇੱਕ 8 ਸਾਲ ਦਾ ਬੱਚਾ, ਇਕਲੌਤਾ ਮਾਪਿਆਂ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ ਹੈ। ਮਾਪਿਆਂ ਦੀ ਅਤੇ ਸਾਰੇ ਲੋਕਾਂ ਦੀ ਮੰਗ ਹੈ ਕਿ ਇਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਪਰਿਵਾਰ ਦੀ ਜੋ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ। ਸੋ ਚਾਹੀਦਾ ਹੈ ਕਿ ਨਗਰ ਕੌਂਸਲ ਅੱਗੇ ਆਵੇ, ਅਧਿਕਾਰੀ ਆਵੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਆ ਕੇ ਇਸ ਪਰਿਵਾਰ ਦੀ ਸਾਰ ਲਈ ਜਾਵੇ। ਧੰਨਵਾਦ।